ਜਾਂ ਫਿਰ ਅਸੀਂ ਬੈਠੇ ਹਾਂ, ਸਾਡੇ ਉੱਤੋਂ ਦੀ ਟਰੈਕਟਰ ਚੜਾਓ, ਗੱਡੀਆਂ ਲੰਘ ਜਾਓ, ਜੋ ਤਾਂ ਗੋਲੀ ਗਾਲੀ ਚਲਾਉਣੀ ਚਲਾ ਲਓ, ਸਾਨੂੰ ਕੋਈ ਹਰਕ ਨਹੀਂ।
ਜੀ।
ਜੇ ਉਹਨਾਂ ਦੇ ਮਨ 'ਚ ਇਹ ਚਾਅ ਹੋਵੇ ਵੀ ਅਸੀਂ 4 ਕਿੱਲੇ ਵਾਹ ਲਾਂਗੇ, ਇਹ ਕਦਾ ਚੁੱਤ ਵੀ ਨਹੀਂ ਵਗਣ ਦੇ। ਗੁਰੂ ਨਾਨਕ ਦੇ ਅਸੀਂ ਸਿੱਖ ਹਾਂ। ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਆਖਿਆ ਤੇ ਚੱਕੀ ਪੀਹਣੀ ਪਈ ਗੁਰੂ ਸਾਹਿਬ ਨੂੰ, ਕਿ ਜੇਲ੍ਹ ਦੇ ਵਿੱਚ ਵੀ ਜਾਣਾ ਪਿਆ।
ਜੀ ਜੀ।
ਜਦੋਂ ਤੁਸੀਂ ਸੱਚ ਨਾਲ ਖੜੋਗੇ, ਇਹ ਮੁਸੀਬਤਾਂ ਆਉਂਦੀਆਂ ਰਹਿਣਗੀਆਂ।
ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ ਫਿਰੋਜ਼ਪੁਰ ਇਲਾਕੇ ਦੇ ਵਿੱਚ, ਜਿੱਥੇ ਕਿ ਪਿੰਡ ਨਿਆਜ਼ੀਆਂ ਹੈ, ਜੋ ਟਿੱਬੀ ਖੁਰਦ ਨਾਲ ਹੀ ਪਿੰਡ ਪੈਂਦਾ। ਸੋ ਇੱਥੇ ਜ਼ਮੀਨ ਨੂੰ ਲੈ ਕੇ ਝਗੜਾ 20-25 ਸਾਲ ਤੋਂ ਚੱਲਦਾ ਹੈ। ਸੋ ਇੱਥੇ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਪ੍ਰਸ਼ਾਸਨ, ਬੀਡੀਓ, ਹੋਰ ਵੀ ਅਫਸਰ ਪਹੁੰਚੇ ਨੇ, ਡੀਐਸਪੀ ਸਾਹਿਬ ਪਹੁੰਚੇ ਨੇ। ਸੋ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਜਿਹੜੇ ਆਗੂ ਹੈਗੇ ਨੇ, ਜਿਹੜੀ ਜਥੇਬੰਦੀ ਹੈਗੀ, ਧਰਨੇ ਤੇ ਬੜੇ ਦਿਨਾਂ ਤੋਂ, ਲੰਬੇ ਸਮੇਂ ਤੋਂ ਬੈਠੇ ਹੋਏ ਨੇ ਸਾਹਮਣੇ। ਇੱਕ ਪਾਸੇ ਪ੍ਰਸ਼ਾਸਨ ਕਬਜ਼ਾ ਲੈਣ ਵਾਸਤੇ ਇੱਥੇ ਪਹੁੰਚਿਆ, ਸੋ ਇੱਕ ਪਾਸੇ ਜਿਹੜੀ ਕਿਸਾਨ ਜਥੇਬੰਦੀ ਇੱਥੇ ਬੈਠੀਆਂ ਨੇ, ਕਹਿੰਦੇ ਵੀ ਅਸੀਂ ਕਬਜ਼ਾ ਨਹੀਂ ਲੈਣ ਦੇਣਾ, ਸਾਡੀਆਂ ਲਾਸ਼ਾਂ ਦੇ ਉੱਪਰ ਦੀ ਲੰਘ ਜਾਓ। ਸੋ ਗੱਲਬਾਤ ਕਰਦੇ ਹਾਂ ਇੱਥੋਂ ਦੇ ਜਿਹੜੇ ਆਗੂ ਹੈਗੇ ਨੇ, ਸੋ ਪੁਲਿਸ ਮੁਲਾਜ਼ਮਾਂ ਦੇ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਤੇ ਨਾਲੇ ਆਪਣੇ ਕਮੈਂਟ ਦਿਆ ਜੇ ਵੀ ਇਹ ਸਰਕਾਰਾਂ ਦੇ ਰਵੱਈਏ ਹੈਗੇ ਕਿਹੋ ਜਿਹੇ ਨੇ। ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਮੈਂ ਨਰਿੰਦਰਪਾਲ ਸਿੰਘ ਜਤਾਲਾ।
ਤੇ ਕਿਹੜੀ ਜਥੇਬੰਦੀ ਭਾਈ ਤੁਹਾਡੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਡਿਸਟ੍ਰਿਕਟ ਮੀਤ ਪ੍ਰਧਾਨ ਗੱਲ ਕਰ ਰਿਹਾ ਜੀ।
ਤੇ ਵੀਰ ਜੀ, ਇੱਕ ਗੱਲ ਸੇ, ਇਹ ਜਥੇਬੰਦੀ ਤੁਹਾਡੀ ਇਕੱਲੇ ਹੀ ਕੰਮ ਕਰਦੀ ਇੱਥੇ ਕਿ ਹੋਰ ਵੀ ਹੈਗੇ ਨੇ?
ਨਹੀਂ, ਪਹਿਲਾਂ ਅੱਜ ਤੱਕ ਤਾਂ ਅਸੀਂ ਇਕੱਲੇ ਹੀ 5-6 ਸਾਲ ਤੋਂ ਮੁੱਦਾ ਚੁੱਕਿਆ ਹੈ।
ਜੀ ਵੀਰ ਜੀ।
ਲੇਕਿਨ ਸਾਡੀ ਨਾਲ ਸਹਾਇਤਾ ਕਰਨ ਲਈ ਦੂਜੀ ਜਿਹੜੀ ਆ ਕ੍ਰਾਂਤੀਕਾਰੀ ਦਰਸ਼ਨਪਾਲ ਵਾਲੀ, ਉਹ ਵੀ ਆ ਗਏ ਨੇ, ਉਹਨਾਂ ਦਾ ਧੰਨਵਾਦ, ਕਿਉਂਕਿ ਕਿਸਾਨਾਂ ਦਾ ਮੋਰਚਾ ਜਿਹੜਾ ਸਾਂਝਾ ਤੇ ਉਹਦੇ ਵਾਸਤੇ ਅੱਜ ਆ ਗਏ ਨੇ, ਉਹਨਾਂ ਦਾ ਬਹੁਤ ਧੰਨਵਾਦ।
ਜੀ ਵੀਰ ਜੀ।
ਉਹ ਸਾਡੇ ਨਾਲ ਆਣ ਕੇ ਲੜਾਈ ਲੜ ਰਹੇ, ਵੱਡੀ ਗਿਣਤੀ ਹੋ ਗਈ ਆ। ਫਿਰ ਵੀ ਜਿੱਦਣ ਕਦੇ ਪ੍ਰਸ਼ਾਸਨ ਆਇਆ, ਦੋਵੇਂ ਜਥੇਬੰਦੀਆਂ ਜਿਹੜੀ ਅੱਗੇ ਖੜਨਗੀਆਂ।
ਵੀਰ ਜੀ, ਜਿਸ ਤਰ੍ਹਾਂ ਆਪਾਂ ਸਵਾਲ ਬਹੁਤ ਵੱਡਾ ਹੈਗਾ, ਦੋ ਧਿਰਾਂ ਦੀ ਲੜਾਈ ਹੈਗੀ 25 ਸਾਲ ਤੋਂ ਲੈ ਕੇ 20 ਸਾਲ ਤੋਂ ਲੈ ਕੇ, ਕੀ ਕਾਰਨ ਹੈ, ਕਿੱਥੋਂ ਸ਼ੁਰੂ ਹੋਈ ਸੀ?
ਇਹ ਜੀ ਸਾਡੇ ਸੂਬਾ ਪ੍ਰਧਾਨ ਫਿਰੋਜ਼ਪੁਰ ਮੀਟਿੰਗਾਂ ਲਾਉਂਦੇ, ਮੈਂ ਵੀ ਨਾਲ ਸਾਂ।
ਜੀ।
ਛੀਣੀ ਸਾਹਿਬ ਗੁਰਦੁਆਰਾ ਫਿਰੋਜ਼ਪੁਰ ਜ਼ਿਲ੍ਹੇ 'ਚ।
ਹਾਂਜੀ।
ਉੱਥੇ ਇਹ ਜਿਹੜਾ ਐਸਡੀਓ ਸਾਹਿਬ ਜਿਹੜੇ ਅੱਜ ਆਏ ਸੀ, ਇਹ ਉੱਥੇ ਗਏ, ਸਾਡੇ ਕੋਲ ਦੋ ਭਰਾ ਮਗਰ ਪੰਨੂ ਸਾਹਿਬ ਦੇ, ਸੂਬਾ ਪ੍ਰਧਾਨ ਦੇ, ਇਹਨਾਂ ਨੇ ਉੱਥੇ ਮੰਨੀ ਗੁਰਦੁਆਰਾ ਸਾਹਿਬ ਵਿੱਚ ਬਹਿ ਕੇ ਵੀ ਸਾਡਾ 70-80 ਹਜ਼ਾਰ ਰੁਪਈਆ ਸੀ ਮੂਲ।
ਜੀ।
ਤੇ ਇਹਨਾਂ ਨੇ ਨੰਬਰਦਾਰ ਕਸ਼ਮੀਰ ਸਿੰਘ ਕੋਲੋਂ ਕਿਸੇ ਹੋਰ ਦੀ ਰਜਿਸਟਰੀ ਕਰਾਉਣ ਗਏ ਤੇ ਉਹਨਾਂ ਨੇ ਵਿੱਚ ਅਸਟਾਮ ਰੱਖ ਕੇ, ਪਤਾ ਨਹੀਂ 2000 ਵਾਲਾ, 1000 ਵਾਲਾ, ਤੇ ਇਹਨਾਂ ਬਿਆਨਾ ਬਣਾ ਲਿਆ ਤੇ ਕਸ਼ਮੀਰ ਸਿੰਘ ਨੇ ਅੰਗਰੇਜ਼ੀ ਸਾਈਨ ਕੀਤੇ, ਜਿਹਦਾ ਕਰਕੇ ਇਹ ਸੰਤਾਪ ਕਸ਼ਮੀਰ ਸਿੰਘ ਨੂੰ ਭੋਗਣਾ ਪਿਆ।
ਤੇ ਵੀਰ ਜੀ, ਕਿੰਨੇ ਪੈਸੇ ਗਏ ਸੀਗੇ ਇਹ ਜ਼ਮੀਨ ਦੇ ਮਾਲਕ ਨੂੰ ਤੇ ਕਿੰਨੀ ਜ਼ਮੀਨ ਦਾ ਰੌਲਾ ਹੈਗਾ?
ਇਹਨਾਂ ਜੀ 70-80 ਹਜ਼ਾਰ ਦੇ ਵਿੱਚ 31 ਕਨਾਲਾਂ 12 ਮਰਲੇ ਦੀ ਜਿਹੜਾ ਉਹ ਡਿਗਰੀ ਕਰਾ ਲਈ ਕੋਰਟ ਤੋਂ, ਤੇ ਜਿਹੜਾ 24-25 ਸਾਲ ਹੋ ਗਿਆ। ਪਿਛਲੇ ਸਾਲ ਅਸੀਂ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਇਕੱਠੇ ਹੋਏ, 3 ਸਾਲ ਸੀ ਇਹਨਾਂ ਨੇ ਲੈ ਲਏ, 3 ਸਾਡੇ ਵੱਲੋਂ ਚਲ ਗਏ ਤੇ ਮੈਂ ਵੀ ਵਿੱਚ ਮੌਜੂਦ ਸਾਂ। ਅਸੀਂ ਇਹਨਾਂ ਨੂੰ ਆਖਿਆ ਵੀ ਸਾਲ ਦਾ ਲੱਖ ਰੁਪਈਆ ਗਿਣੀ ਜਾਓ, 25 ਸਾਲ ਹੋ ਗਏ ਨੇ ਤੇ 25 ਸਾਲ ਤੁਹਾਨੂੰ ਇੱਕ ਕਿੱਲਾ ਵਹਾ ਦੇਣੇ ਪੈੜੀ।
ਜੀ ਜੀ।
ਜਥੇਬੰਦੀ ਅੱਜ ਵੀ ਟੇਬਲ ਟਾਕ ਕੇ ਬਹਿ ਕੇ ਫੈਸਲਾ ਕਰਨ ਨੂੰ ਤਿਆਰ ਹੈ ਤੇ ਜੇ ਉਹਨਾਂ ਦੇ ਮਨ 'ਚ ਇਹ ਚਾਅ ਹੋਵੇ ਵੀ ਅਸੀਂ 4 ਕਿੱਲੇ ਵਾਹ ਲਾਂਗੇ, ਇੱਕ ਦਾ ਚੁੱਤ ਵੀ ਨਹੀਂ ਵਗਣ ਦਿਆਂਗੇ।
ਤੇ ਵੀਰ ਜੀ, ਤੁਸੀਂ ਗੱਲ ਕੀਤੀ ਵੀ ਅਸੀਂ ਗੱਲ ਕੀਤੀ ਸੀ ਵੀ ਕਿੱਲਾ ਦਿੰਨੇ ਆ।
ਹਾਂਜੀ।
ਲੇਕਿਨ ਉਹ ਕਹਿੰਦੇ ਵੀ ਸਾਡੇ ਕੋਲ ਜਥੇਬੰਦੀ ਦਾ ਕੋਈ ਬੰਦਾ ਆਇਆ ਹੀ ਨਹੀਂ।
ਨਹੀਂ ਜੀ, ਉਹ ਮਰੇ ਮੁੱਕਰੇ ਦਾ ਕੋਈ ਦਾਰੂ ਹੁੰਦਾ? ਇੱਥੇ ਸਰਦਾਰ ਬੰਦੇ ਮੁੱਕਰੀ ਜਾਂਦੇ ਜਿਹੜੇ ਰੱਬ ਨੂੰ ਮੰਨਣ ਵਾਲੇ।
ਜੀ।
ਮੈਂ ਤੇ ਸਾਹਮਣੇ ਗੱਲ ਕੀਤੀ ਨਾ ਸੱਦ ਕੇ, ਮੈਂ ਸਰਦਾਰ ਜੀ ਸਾਹਮਣੇ ਆਓ, ਇੱਕ ਕਿੱਲੇ ਦੀ ਗੱਲ ਹੋਈ, ਮੈਂ ਕਿਹਾ ਧੁੱਕ ਨਾਲ 10 ਮਰਲੇ ਹੋਰ ਵੀ ਦੇ ਦਿਆਂ, ਤੇ ਪਰ ਫੈਸਲਾ ਕਰ ਲਈਏ।
ਤੇ ਵੀਰ ਜੀ, ਜਿਹੜੇ ਦੂਜੀ ਧਿਰ ਜਿਵੇਂ ਆਪਾਂ ਗੱਲ ਕਰ ਰਹੇ ਆ, ਉਹ ਸਰਜੀਤ ਸਿੰਘ ਨਾਮ ਹੈਗਾ ਉਹਨਾਂ ਦਾ, ਤੇ ਉਹ ਕਹਿੰਦੇ ਵੀ ਇਹ 18 ਕੋਰਟ ਦੇ ਵਿੱਚੋਂ ਹਾਰੇ ਨੇ ਇਹ ਜਿਹੜੀ ਧਿਰ ਹੈਗੀ ਆ।
ਬਿਲਕੁਲ, ਕੋਰਟਾਂ ਦੇ ਵਿੱਚ ਵੇਖੋ, ਕੋਰਟਾਂ ਦੇ ਮੈਨੂੰ ਦੱਸ ਦੇ ਵੀ ਸੱਚਾ ਬੰਦਾ ਕਿਹੜਾ। ਕੋਰਟਾਂ 'ਚ ਹੁੰਦਾ ਹੀ ਝੂਠ ਹੈ, ਗਵਾਹ ਵੀ ਝੂਠ ਮਾਰੀ ਜਾਂਦੇ ਆ।
ਜੀ ਜੀ।
ਕੋਰਟਾਂ ਨੂੰ ਚਾਹੀਦਾ ਜ਼ਮੀਨ ਲੈਵਲ ਤੇ ਆਣ ਕੇ ਗੱਲ ਸੁਣਨੀ ਕਿਸਾਨ ਦੀ। ਇਸ ਤਰ੍ਹਾਂ ਦੀਆਂ ਕੋਰਟਾਂ ਹੋਣ। ਹੁਣ ਅੱਜ ਤੋਂ ਹੀ ਵੇਖ ਲਓ, ਜਿਹੜਾ ਸ਼ੰਭੂ ਤੇ ਬੈਠੇ ਆ, ਕਿੰਨੀਆਂ ਜਥੇਬੰਦੀਆਂ, 100 ਜਥੇਬੰਦੀ ਬੈਠੀ ਸਾਡੇ ਨਿੱਕੀ ਵੱਡੀ, ਤੇ ਕੋਰਟਾਂ ਨੇ ਉਹ ਮੋਦੀ ਦੇ ਜਿਹੜਾ ਹੱਕ ਦੇ ਵਿੱਚ ਫੈਸਲੇ ਦੇ ਰਹੇ ਆ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਖੜੀਆਂ ਕੋਰਟਾਂ, ਜਦੋਂ ਕਿ ਕਿਸਾਨ ਆਣ ਕੇ ਜ਼ਮੀਨ ਲੈਵਲ ਤੇ ਖੜਨਾ ਚਾਹੀਦਾ।
ਜੀ। ਜੀ ਜੀ।
ਜੇ ਕੋਈ ਕੋਰਟਾਂ ਤੋਂ ਫੈਸਲਾ ਲੈ ਲੈਣਾ, ਮੈਂ ਤਾਂ ਨਹੀਂ ਸਮਝਦਾ ਵੀ ਕੋਰਟ ਨੇ ਅੱਜ ਤੱਕ ਕੋਈ ਸਹੀ ਕੰਮ ਕੀਤਾ ਹੋਵੇ। ਮੈਨੂੰ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ 2006 'ਚ, ਉੱਥੇ ਕਾਜੀ ਕੋਲ ਐਡੀ ਕੁ ਵੱਡੀ ਪਾਵਰ ਆ ਵੀ ਉਹ ਉਹਨਾਂ ਨੂੰ ਕੋਈ ਰੱਬ ਦਾ ਡਰ ਹੈਗਾ ਅਜੇ ਖੁਦਾ ਦਾ, ਉਹ ਕਾਜੀ ਇਹ ਠੋਕ ਕੇ ਫੈਸਲਾ ਕਰਦਾ, ਕੋਈ ਹਿੱਲ ਹੀ ਨਹੀਂ ਸਕਦਾ ਪਿੰਡ 'ਚ।
ਜੀ ਜੀ। ਜੀ।
ਤੇ ਸਾਡੇ ਤੇ ਪੰਚਾਇਤਾਂ ਜਿਹੜੀਆਂ, ਜਿਹਨੂੰ ਗੁਰੂ ਸਾਹਿਬ ਨੇ ਵਡਿਆਈ ਦਿੱਤੀ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ।
ਜੀ।
ਉਹ ਵੇਂਹਦੇ ਵੀ ਇਸ ਹਵੇਲੀ 18 ਵੋਟਾਂ ਨੇ, ਭਾਵੇਂ 100% ਝੂਠਾ ਬੰਦਾ ਨੂੰ ਸੱਚਾ ਬਣਾ ਦਿੰਦੇ।
ਵੀਰ ਜੀ, ਸਵਾਲ ਹੈ ਕਿ ਅੱਜ ਪੁਲਿਸ ਪ੍ਰਸ਼ਾਸਨ ਭਾਰੀ ਤਾਦਾਦ ਦੇ ਵਿੱਚ ਪਹੁੰਚਿਆ ਸੀ, ਗੱਡੀਆਂ ਭਰ ਕੇ ਆਈਆਂ ਤੇ ਸਿਵਲ ਪ੍ਰਸ਼ਾਸਨ ਵੀ ਹੈਗਾ ਸੀ, ਕੀ ਗੱਲਬਾਤ ਹੋਈ ਤੁਹਾਡੀ?
ਸਾਨੂੰ ਆਂਦੇ ਜੀ ਸਾਨੂੰ ਕੋਰਟ ਦਾ ਹੁਕਮ ਹੈ ਤਾਂ ਅਸੀਂ ਆਏ ਆ। ਮੈਂ ਕਿਹਾ ਵੀ ਟੇਬਲ ਟਾਕ ਤੇ ਬਹਿ ਕੇ ਤੇ ਗੱਲ ਕਰ ਲਓ ਤੇ ਜਾਂ ਫਿਰ ਅਸੀਂ ਬੈਠੇ ਆ, ਸਾਡੇ ਉੱਤੋਂ ਦੀ ਟਰੈਕਟਰ ਚੜਾਓ, ਗੱਡੀਆਂ ਲੰਘ ਜਾਓ, ਜੋ ਤਾਂ ਗੋਲੀ ਗਾਲੀ ਚਲਾਉਣੀ ਚਲਾ ਲਓ, ਸਾਨੂੰ ਕੋਈ ਹਰਕ ਨਹੀਂ।
ਜੀ। ਜੀ।
ਜਿਹੜਾ ਅਸੀਂ ਹੁਣ ਪੈਂਤੜਾ ਰੱਖਿਆ ਮੱਲਿਆ 6 ਸਾਲ ਤੋਂ, ਇਹ ਪੈਂਤੜਾ ਨਹੀਂ ਪਟੀਚੇਗਾ, ਮਾਰ ਕੇ ਸਾਨੂੰ ਆਵਾਜ਼ ਤੋਂ ਆਵਾਜ਼।
ਜੀ। ਹੁਣ ਵੀਰ ਜੀ, ਅਗਲਾ ਤੁਹਾਡਾ ਸਟੈਂਡ ਕੀ ਹੈਗਾ?
ਆ ਗਏ ਵੇਖੋ, ਜਿਹੜਾ ਟੇਬਲ ਟਾਕ ਤੋਂ ਅਸੀਂ ਅੱਜ ਵੀ ਨਹੀਂ ਭੱਜਦੇ। ਜਦੋਂ ਮਰਜ਼ੀ ਸਾਡੇ ਕੋਲ ਚਾਰ ਬੰਦੇ ਆ ਜਾਣ, ਟੇਬਲ ਟਾਕ ਤੇ ਬਵਾਂਗੇ, ਗੱਲਬਾਤ ਕਰਾਂਗੇ ਤੇ ਫੈਸਲਾ ਕਰਨ ਦੇ ਅਸੀਂ ਹੱਕ 'ਚ ਹਾਂ। ਲੇਕਿਨ ਜੇ ਪ੍ਰਸ਼ਾਸਨ ਦੇ ਜ਼ੋਰ ਨਾਲ ਕੋਈ ਵਾਹ ਲੰਘਦੇ ਤਾਂ ਕਦੇ ਵੀ ਨਹੀਂ ਵਗਣ ਦਿਆਂ।
ਜੀ ਜੀ। ਵੀਰ ਜੀ, ਸਵਾਲ ਹੈ ਕਿ ਅੱਜ ਪੁਲਿਸ ਪ੍ਰਸ਼ਾਸਨ ਭਾਰੀ ਤਾਦਾਦ ਦੇ ਵਿੱਚ ਪਹੁੰਚਿਆ ਸੀ, ਗੱਡੀਆਂ ਭਰ ਕੇ ਆਈਆਂ ਤੇ ਸਿਵਲ ਪ੍ਰਸ਼ਾਸਨ ਵੀ ਹੈਗਾ ਸੀ, ਕੀ ਗੱਲਬਾਤ ਹੋਈ ਤੁਹਾਡੀ?
ਸਾਨੂੰ ਆਂਦੇ ਜੀ ਸਾਨੂੰ ਕੋਰਟ ਦਾ ਹੁਕਮ ਹੈ ਤਾਂ ਅਸੀਂ ਆਏ ਆ। ਮੈਂ ਕਿਹਾ ਵੀ ਟੇਬਲ ਟਾਕ ਤੇ ਬਹਿ ਕੇ ਤੇ ਗੱਲ ਕਰ ਲਓ ਤੇ ਜਾਂ ਫਿਰ ਅਸੀਂ ਬੈਠੇ ਆ, ਸਾਡੇ ਉੱਤੋਂ ਦੀ ਟਰੈਕਟਰ ਚੜਾਓ, ਗੱਡੀਆਂ ਲੰਘ ਜਾਓ, ਜੋ ਤਾਂ ਗੋਲੀ ਗਾਲੀ ਚਲਾਉਣੀ ਚਲਾ ਲਓ, ਸਾਨੂੰ ਕੋਈ ਹਰਕ ਨਹੀਂ।
ਜੀ। ਜੀ।
ਜਿਹੜਾ ਅਸੀਂ ਹੁਣ ਪੈਂਤੜਾ ਰੱਖਿਆ ਮੱਲਿਆ 6 ਸਾਲ ਤੋਂ, ਇਹ ਪੈਂਤੜਾ ਨਹੀਂ ਪਟੀਚੇਗਾ, ਮਾਰ ਕੇ ਸਾਨੂੰ ਆਵਾਜ਼ ਤੋਂ ਆਵਾਜ਼।
ਹੁਣ ਵੀਰ ਜੀ, ਅਗਲਾ ਤੁਹਾਡਾ ਸਟੈਂਡ ਕੀ ਹੈਗਾ?
ਅਸੀਂ ਵੇਖੋ, ਜਿਹੜਾ ਟੇਬਲ ਟਾਕ ਤੋਂ ਅਸੀਂ ਅੱਜ ਵੀ ਨਹੀਂ ਭੱਜਦੇ। ਜਦੋਂ ਮਰਜ਼ੀ ਸਾਡੇ ਕੋਲ ਚਾਰ ਬੰਦੇ ਆ ਜਾਣ, ਟੇਬਲ ਟਾਕ ਤੇ ਬਵਾਂਗੇ, ਗੱਲਬਾਤ ਕਰਾਂਗੇ ਤੇ ਫੈਸਲਾ ਕਰਨ ਦੇ ਅਸੀਂ ਹੱਕ 'ਚ ਹਾਂ। ਲੇਕਿਨ ਜੇ ਪ੍ਰਸ਼ਾਸਨ ਦੇ ਜ਼ੋਰ ਨਾਲ ਕੋਈ ਵਾਹ ਲੰਘਦੇ ਤਾਂ ਕਦੇ ਵੀ ਨਹੀਂ ਵਗਣ ਦਿਆਂ।
ਸੋ ਦੋਸਤੋ, ਨਿਆਜ਼ੀਆਂ ਪਿੰਡ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹਾ ਜਿਹੜਾ ਹੈਗਾ, ਜਿੱਥੇ ਕਿ ਦੋ ਧਿਰਾਂ ਦਾ ਰੌਲਾ ਸੀਗਾ ਜ਼ਮੀਨ ਨੂੰ ਲੈ ਕੇ, ਸੋ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ। ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਹੈਗੀ ਪੰਜਾਬ ਦੀ ਕਿਸਾਨ ਜਥੇਬੰਦੀ ਹੈਗੀ ਹੈ, ਉਹਦੇ ਆਗੂ ਨੇ ਗੱਲਬਾਤ ਕੀਤੀ ਹੈ। ਦੋ ਧਿਰਾਂ ਹੈਗੀਆਂ ਨੇ, ਇੱਕ ਪਾਸੇ ਇੱਕ ਭਾਈ ਹੈਗੇ ਨੇ ਸਰਜੀਤ ਸਿੰਘ, ਜਿਹੜਾ ਕਬਜ਼ਾ ਲੈਣਾ ਚਾਹੁੰਦੇ ਨੇ, ਕਹਿੰਦੇ ਵੀ ਕੋਰਟ ਨੇ ਸਾਡੇ ਹੱਕ 'ਚ ਕੀਤੀ ਹੈ ਜ਼ਮੀਨ 4 ਕਿੱਲੇ। ਸੋ ਜਿਹੜੀ ਦੂਜੀ ਧਿਰ ਹੈਗੀ ਹੈ ਨੰਬਰਦਾਰ ਕਸ਼ਮੀਰ ਸਿੰਘ, ਕਹਿੰਦੇ ਵੀ ਅਸੀਂ 70-80 ਹਜ਼ਾਰ ਰੁਪਏ ਦਿੱਤਾ ਸੀ, ਲੇਕਿਨ ਸਾਡੇ ਨਾਲ ਧੋਖਾਧੜੀ ਹੋਈ ਹੈ, ਬਲਕਿ 4 ਕਿੱਲੇ ਜ਼ਮੀਨ ਜਿਹੜੀ ਸਾਡੀ ਕੋਰਟ ਦੇ ਵਿੱਚੋਂ ਉਹਨਾਂ ਨੇ ਆਪਣੇ ਨਾਮ ਕਰਵਾਈ ਹੈ। ਸੋ ਜਥੇਬੰਦੀਆਂ ਨਾਲ ਖੜੀਆਂ ਨੇ, ਕਹਿੰਦੇ ਨੇ ਵੀ ਅਸੀਂ ਕਬਜ਼ਾ ਹੋਣ ਨਹੀਂ ਦੇਵਾਂਗੇ, ਸਾਡੇ ਉੱਪਰ ਦੀ ਟਰੈਕਟਰ ਵੀ ਭਾਵੇਂ ਨਿਕਲ ਜਾਣ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਇਸ ਤਰ੍ਹਾਂ ਦੇ ਧੱਕੇ ਜਿਹੜੇ ਕਿਸਾਨਾਂ ਦੇ ਨਾਲ ਬਹੁਤ ਜ਼ਿਆਦਾ ਹੁੰਦੇ ਨੇ। ਸੋ ਦੋਨਾਂ ਧਿਰਾਂ ਦੀ ਗੱਲ ਤਾਂ ਪੱਤਰਕਾਰਾਂ ਨੇ ਰੱਖਣੀ ਪਈ, ਉਧਰ ਦੀ ਵੀ ਤੇ ਇਧਰ ਦੀ ਵੀ। ਸੋ ਪੱਤਰਕਾਰ ਸਾਂਝਾ ਹੁੰਦਾ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਹਾਂਜੀ ਵੀਰ ਜੀ, ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਆਣ ਕੇ ਜਿਹੜੀ ਆਪਣੀ ਲੋਕਾਂ ਦੀ ਆਵਾਜ਼ ਆ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ ਜਾਣੀ ਹੈ, ਬਹੁਤ ਦੂਰ ਤੱਕ ਅੱਪੜਨੀ ਆ, ਇਹ ਬਹੁਤ ਲੱਖਾਂ ਸ਼ੇਅਰ ਚੱਲ ਜਾਣੇ ਆ। ਤੇ ਜਿਹੜਾ ਵੀ ਧੱਕਾ ਕਿਵੇਂ ਹੁੰਦਾ, ਗੁਰੂ ਨਾਨਕ ਦੇ ਅਸੀਂ ਸਿੱਖ ਆ, ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਆਖਿਆ ਤੇ ਚੱਕੀ ਪੀਹਣੀ ਪਈ ਗੁਰੂ ਸਾਹਿਬ ਨੂੰ, ਜੇਲ੍ਹ ਦੇ ਵਿੱਚ ਵੀ ਜਾਣਾ ਪਿਆ।
ਜੀ ਜੀ
ਜਦੋਂ ਤੁਸੀਂ ਸੱਚ ਨਾਲ ਖੜੋਗੇ, ਇਹ ਮੁਸੀਬਤਾਂ ਆਉਂਦੀਆਂ ਰਹਿਣਗੀਆਂ, ਇਹਨਾਂ ਨੂੰ ਖੜੇ ਮੱਥੇ ਝੱਲਾਂਗੇ। ਸਾਨੂੰ ਜੋ ਆਪਣਾ ਜਾਨ ਜੀ ਵੀ ਲਾਉਣਾ ਪਿਆ ਤਾਂ ਕੋਈ ਸਾਨੂੰ ਇਤਰਾਜ਼ ਨਹੀਂ।
ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।